ਵਾਹਿਗੁਰੂ ਸਾਹਿਬ ਜੀ। ਰਾਗ ਦੇਵ ਗੰਧਾਰੀ ਪਾਤਿਸਾਹੀ 10ਵੀਂ। ਬਿਨ ਹਰਿ ਨਾਮ ਨਾ ਬਾਚਨ ਪੈ ਹੈ। ਚੌਦਹ ਲੋਕ ਜਾਹਿ ਬਸ ਕੀਨੇ, ਤਾ ਤੇ ਕਹਾਂ ਪਲੈ ਹੈ। ਰਾਗ ਦੇਵ ਗੰਧਾਰੀ ਪਾਤਿਸਾਹੀ 10ਵੀਂ। ਬਿਨ ਹਰਿ ਨਾਮ ਨਾ ਬਾਚਨ ਪੈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਦਸਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਾਣੀ ਦੀ ਸੰਥਿਆ ਦਸਵੇਂ ਭਾਗ ਦੇ ਵਿੱਚ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਰਾਗ ਦੇਵ ਗੰਧਾਰੀ ਪਾਤਿਸਾਹੀ 10ਵੀਂ। ਬਿਨ ਹਰਿ ਨਾਮ, ਇੱਥੇ ਵਿਸ਼ਰਾਮ ਲੱਗੇਗਾ। ਨਾ ਬਾਚਨ ਪੈ ਹੈ, ਪੈ ਵੱਖ ਬੋਲਣਾ ਹੈ, ਵੱਖ ਬੋਲਣਾ ਹੈ, ਇਕੱਠੇ ਨਹੀਂ ਬੋਲਣੇ, ਵੱਖ ਵੱਖ ਬੋਲਣੇ ਨੇ। ਚੌਦਹ, ਚੱਚੇ ਕਨੌੜਾ ਦੱਦਾ, ਚੌਦਹ ਲੋਕ ਜਾਹੇ, ਜੱਜੇ ਕੰਨਾ ਲੰਮਾ ਕਰਕੇ, ਹਾਏ ਸਿਹਾਰੀ ਸੰਕੋਚ ਕੇ, ਜਾਹੇ ਬਾਸ ਪੋਲਾ ਬੋਲਣਾ ਹੈ। ਕੀਨੇ, ਇੱਥੇ ਵਿਸ਼ਰਾਮ ਲਾਉਣਾ ਹੈ। ਤਾ ਤੇ ਵੱਖ ਵੱਖ ਬੋਲਣੇ ਨੇ। ਕਹਾਂ, ਹਾਹੇ ਕੰਨਾ ਉੱਤੇ ਬਿੰਦੀ, ਕਹਾਂ ਪਲੈ ਹੈ, ਪਲੈ ਪੋਲਾ ਬੋਲਣਾ, ਕੱਸ ਕੇ ਨਹੀਂ, ਪੱਲੇ ਨਹੀਂ ਬੋਲਣਾ, ਪੋਲਾ ਬੋਲਣਾ ਪਲੈ। ਇਹਦਾ ਮਤਲਬ ਹੈ ਦੌੜ ਕੇ। ਰਹਾਉ। ਰਾਮ ਰਹੀਮ ਉਬਾਰ ਨ ਸਕ ਹੈ, ਸੱਸੇ ਅਧਕ ਕੱਕਾ ਸਕ ਹੈ, ਇੱਥੇ ਵਿਸ਼ਰਾਮ ਲਾਉਣਾ ਹੈ। ਜਾ ਕਰ ਨਾਮ ਰਟੈ ਹੈ, ਜਾ ਕਰ ਇਕੱਠਾ ਬੋਲਣਾ ਹੈ, ਰਟੈ। ਬ੍ਰਹਮਾ ਬਿਸ਼ਨ ਰੁਦਰ, ਰਾਰੇ ਔਂਕੜ ਉੱਤੇ ਅਧਕ ਦੱਦੇ ਪੈਚ ਅੱਧਾ ਰਾਰਾ ਰੁਦਰ। ਸੂਰਜ ਸਸ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ, ਸਸ ਪੋਲਾ ਬੋਲਣਾ ਹੈ। ਤੇ ਬਸ, ਬਸ ਪੋਲਾ ਬੋਲਣਾ ਹੈ। ਕਾਲ ਸਭੈ ਹੈ, ਸਭੈ ਬੱਬੇ ਨਾਲ ਬੋਲਣਾ ਹੈ, ਭੱਬਾ ਨਹੀਂ ਲਾਉਣਾ, ਪੋਲਾ ਬੋਲਣਾ ਹੈ। ਵੇਦ ਪੁਰਾਨ ਕੁਰਾਨ ਸਭੈ ਮਤ, ਮਤ ਮੰਮੇ ਅਧਕ ਤੱਤਾ ਮਤ।
ਇੱਥੇ ਵਿਸ਼ਰਾਮ ਲੱਗੇਗਾ। ਜਾ ਕਹਿ ਇਕੱਠਾ ਬੋਲਣਾ ਹੈ। ਨੇਤ ਕਹਿ ਹੈ, ਹੈ ਵੱਖ ਬੋਲਣਾ ਹੈ। ਇੰਦਰ, ਈੜੀ ਸਿਹਾਰੀ ਉੱਤੇ ਟਿੱਪੀ, ਦੱਦੇ ਪੈਰ 'ਚ ਅੱਧਾ ਰਰ, ਇੰਦਰ, ਛੇਤੀ ਬੋਲਣਾ ਹੈ। ਫਨਿੰਦਰ, ਫੱਫਾ ਨੰਨੇ ਸਿਹਾਰੀ ਉੱਤੇ ਟਿੱਪੀ, ਦੱਦੇ ਪੈਰ 'ਚ ਅੱਧਾ ਰਾਰਾ, ਫਨਿੰਦਰ, ਫਨਿੰਦਰ, ਮੁਨਿੰਦਰ, ਇਹ ਤਿੰਨੇ ਸ਼ਬਦ ਇਕੱਠੇ ਬੋਲਣੇ ਨੇ ਤੇ ਛੇਤੀ ਬੋਲਣੇ ਨੇ। ਕਲਪ ਬਹੁ, ਕਲਪ ਪੋਲਾ ਬੋਲਣਾ, ਕਲੱਪ ਨਹੀਂ ਬੋਲਣਾ, ਕਲਪ ਬੋਲਣਾ, ਕਲਪ। ਬਹੁ, ਇੱਥੇ ਵਿਸ਼ਰਾਮ ਲਾਉਣਾ ਹੈ। ਧਿਆਵਤ, ਇੱਥੇ ਠਮਕੀ ਲੱਗੇਗੀ। ਧਿਆਨ ਐ ਹੈ, ਐ ਵੱਖ ਬੋਲਣਾ ਹੈ, ਵੱਖ ਬੋਲਣਾ ਹੈ। ਜਾਕਰ ਇਕੱਠਾ ਬੋਲਣਾ ਹੈ। ਰੂਪ ਰੰਗ ਨ ਜਨੀਅਤ, ਜੱਜਾ ਨੰਨੇ ਬਿਹਾਰੀ ਐੜਾ ਤੱਤਾ, ਜਨੀਅਤ, ਇੱਥੇ ਵਿਸ਼ਰਾਮ ਲਾਉਣਾ ਹੈ। ਸੋ ਕਿਮ ਸਿਆਮ, ਸੱਸੇ ਸਿਹਾਰੀ ਐੜੇ ਕੰਨਾ ਮੰਮਾ, ਸਿਆਮ, ਕਹੈ ਹੈ ਵੱਖ ਬੋਲਣਾ ਹੈ।
ਛੁਟੋ ਕਾਲ ਜਾਲ ਤੇ ਤਬ ਹੀ, ਤਬ ਪੋਲਾ ਬੋਲਣਾ ਹੈ, ਹੀ ਤੇ ਵਿਸ਼ਰਾਮ ਲਾਉਣਾ ਹੈ। ਤਾਹੇ, ਤੱਤੇ ਕੰਨਾ ਲੰਮਾ ਕਰਕੇ, ਹਾਏ ਸਿਹਾਰੀ ਸੰਕੋਚ ਕੇ, ਤਾਹੇ ਚਰਨ ਲਪਟੈ ਹੈ।
ਜਾਕਰ ਰੂਪ ਰੰਗ ਨ ਜਨੀਅਤ, ਸੋ ਕਿਮ ਸਿਆਮ ਕਹੈ ਹੈ।
ਛੁਟੋ ਕਾਲ ਜਾਲ ਤੇ ਤਬ ਹੀ, ਤਾਹੇ ਚਰਨ ਲਪਟੈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।